ਸੁੰਨੇ ਸੁੰਨੇ ਰਾਹਾਂ ਵਿੱਚ ਕੋਈ ਵੀ ਨਾ ਪੈੜ ਏ, ਦਿਲ ਵੀ ਉਦਾਸ ਏ ਤੇ ਕੋਈ ਵੀ ਨਾ ਖੈਰ ਏ। ਇਹ ਦੁਨੀਆ, ਇਹ ਫਾਨੀ ਦੁਨੀਆ ਜਿਹਦੇ ਚੋਂ ਸਾਡੇ ਪਾਤਰ ਸਾਹਿਬ ਚਲੇ ਗਏ, ਇਹ ਜ਼ਿੰਦਗੀ ਤਾਂ ਬਿਲਕੁਲ ਅਜੀਬ ਸਾਨੂੰ ਉਸ ਥਾਂ ਤੇ ਲੈ ਆਈ ਹੈ ਜਿੱਥੇ ਸਾਨੂੰ ਲੱਗਦਾ ਸੀ ਕਿ ਅਜੇ ਉਹਨਾਂ ਦੀ ਕੋਈ ਉਮਰ ਹੀ ਨਹੀਂ ਸੀ ਜਾਣ ਵਾਲੀ। ਇੰਨਾ ਪਿਆਰ, ਇੰਨੀ ਮੁਹੱਬਤ, ਇੰਨੀ ਡਾਈਜੈਸਟ ਨਹੀਂ ਹੋ ਪਾਉਂਦਾ। ਅਸੀਂ ਮਤਲਬ ਇਸ ਗੱਲ ਨੂੰ ਅਜੇ ਸਹਿਣ ਹੀ ਨਹੀਂ ਕਰ ਪਾਏ ਕਿ ਹਾਂ, ਪਾਤਰ ਸਾਹਿਬ ਸਰੀਰਕ ਤੌਰ ਤੇ ਸਾਡੇ 'ਚ ਨਹੀਂ ਨੇ। ਅਸੀਂ ਬੜੇ ਸੋਹਣੀ ਤਰ੍ਹਾਂ ਸਾਡੇ ਸਾਰੇ ਕੰਮ ਕਰ ਰਹੇ ਸੀ। ਅਸੀਂ ਅਸੀਂ ਅੱਠ ਤਰੀਕ ਨੂੰ ਅਸੀਂ ਮਿਲੇ ਆ। ਅੱਠ ਤਰੀਕ ਨੂੰ ਸਾਡੀ ਮੀਟਿੰਗ ਸੀ ਜਨਰਲ ਕੌਂਸਲ ਦੀ ਤੇ ਐਗਜ਼ੈਕਟਿਵ ਦੀ ਮੀਟਿੰਗ ਸੀ। ਉਸ ਮੀਟਿੰਗ ਦੇ ਵਿੱਚ ਬੜੀਆਂ ਹੀ ਸੋਹਣੀਆਂ ਗੱਲਾਂ ਹੋਈਆਂ ਇਦਾਂ, ਪਰ ਇਦਾਂ ਲੱਗ ਰਿਹਾ ਸੀ ਜਿਵੇਂ ਉਹ ਆਖਰੀ ਵਿਦਾ ਕਹਿ ਰਹੇ ਆ, ਜਿਵੇਂ ਉਹ ਵਿਦਾਇਗੀ ਲੈ ਰਹੇ ਆ ਕਿਸੇ ਤੋਂ, ਕਿ ਕਿਉਂਕਿ ਆਰਟਸ ਕੌਂਸਲ ਦੀ ਟਰਮ ਖਤਮ ਹੋਣ ਵਾਲੀ ਸੀ। ਤੇ ਉਹਨਾਂ ਨੇ ਸਾਰਿਆਂ ਦਾ ਧੰਨਵਾਦ ਕੀਤਾ। ਤਿੰਨਾਂ ਅਕੈਡਮੀਆਂ ਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਕੰਮ ਕੀਤਾ ਬਹੁਤ, ਕੇਵਲ ਧਾਲੀਵਾਲ, ਦੀਵਾਨ ਮਾਨਾ ਜਾਂ ਸਰਬਜੀਤ ਸੋਹਲ, ਵੀ ਤੁਸੀਂ ਬਹੁਤ ਕੰਮ ਕੀਤਾ ਰਾਜੇ, ਤੇ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ। ਔਰ ਇੰਨੇ ਖੂਬਸੂਰਤ ਮਾਹੌਲ ਦੇ ਵਿੱਚ ਜਿਹੜੀ ਉਹ ਮੀਟਿੰਗ ਖਤਮ ਹੋਈ। ਫਿਰ ਗੁਲਜ਼ਾਰ ਸੰਧੂ ਜੀ ਨੂੰ ਵੀ ਧੰਨਵਾਦ ਕੀਤਾ ਉਹਨਾਂ ਨੇ ਕਿ ਤੁਸੀਂ ਸਟੂਡੀਓ ਬਣਾਇਆ ਤੇ ਇਸ ਸਟੂਡੀਓ ਦੇ ਕਰਕੇ ਹੁਣ ਅਸੀਂ ਬਹੁਤ ਸਾਰੀਆਂ ਇੰਟਰਵਿਊਜ਼ ਕਰ ਸਕਾਂਗੇ ਤੇ ਭਵਿੱਖ ਦੇ ਵਿੱਚ ਅਸੀਂ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚ ਜਾਵਾਂਗੇ। ਪਰ ਇਹ ਨਹੀਂ ਸੀ ਪਤਾ ਕਿ ਉਹ ਆਖਰੀ ਵਾਰੀ ਸਾਨੂੰ ਮਿਲ ਰਹੇ ਆ। ਔਰ ਉਹਨਾਂ ਦੇ, ਤੁਸੀਂ ਸੱਚ ਮੰਨਿਓ, ਜਦੋਂ ਉਹਨਾਂ ਦਾ ਕਮਰਾ ਹੈ ਜਿੱਥੇ ਉਹ ਚੇਅਰਮੈਨ ਦੇ ਤੌਰ ਤੇ ਉਹਨਾਂ ਦੀ ਕੁਰਸੀ, ਉਹਦੇ ਪਿੱਛੇ ਵੀ ਉਹਨਾਂ ਨੇ ਲਿਖਿਆ ਹੋਇਆ ਵੀਹ ਸੌ ਚੌਵੀ, ਮਤਲਬ ਇੱਥੋਂ ਤੱਕ। ਔਰ ਚਾਹੁੰਦੇ ਨਹੀਂ ਸੀ ਕਿ ਅਗਲੀ ਟਰਮ, ਕਿਉਂਕਿ ਸਾਡੇ ਸੀਐਮ ਸਾਹਿਬ ਚਾਹੁੰਦੇ ਸੀਗੇ ਕਿ ਪਾਤਰ ਸਾਹਿਬ ਤੁਸੀਂ ਅੱਗੇ ਅਜੇ ਇਹਨੂੰ ਮਤਲਬ ਤੁਸੀਂ ਸੰਭਾਲਣਾ ਹੈ, ਆਰਟਸ ਕੌਂਸਲ ਤੁਹਾਡੀ ਜ਼ਿੰਮੇਵਾਰੀ ਹੈ। ਤੇ ਮਤਲਬ ਪਰ ਉਹ ਕਹਿੰਦੇ ਕਿ ਨਹੀਂ, ਮੈਂ ਨਹੀਂ ਕਰ ਸਕਦਾ ਹੁਣ, ਮੈਂ ਮੇਰੀ ਸਿਹਤ ਇਜਾਜ਼ਤ ਨਹੀਂ ਦਿੰਦੀ, ਮੈਨੂੰ ਘਰ ਇਜਾਜ਼ਤ ਨਹੀਂ ਦਿੰਦਾ। ਉਹਨਾਂ ਨੂੰ ਮੇਰੀ ਸਿਹਤ ਦੀ ਫਿਕਰਮੰਦੀ ਹੁੰਦੀ ਹੈ। ਪਰ ਕੀ ਕਹਿ ਸਕਦੇ ਹਾਂ ਹੁਣ ਅਸੀਂ ਇਹਦੇ ਬਾਰੇ।